ਚਲੋ ਚਲੋ, ਆਜੋ। ਦੇਖੋ ਜੀ ਕੁਦਰਤ ਦੇ ਨਜ਼ਾਰੇ, ਸਾਰੀ ਥਕਾਵਟ ਮਿੰਟ 'ਚ ਲਹਿ ਗਈ। ਆਏ ਹਾਏ, ਠੰਡੀ ਠੰਡੀ ਹਵਾ। ਵਾਹਿਗੁਰੂ, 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 ਵਾਹਿਗੁਰੂ। ਅੱਛਾ, ਕਿਆ ਬਾਤ। ਜੀ ਕਰਦਾ ਛਾਲ ਮਾਰਦਾ, ਮਾਰ ਨਹੀਂ ਸਕਦੇ, ਰਹਿਣਾ ਕੱਖ ਨਹੀਂ ਇੱਥੇ। ਦੇਖੀਏ, ਰਿਸਕ ਲੈਂਦੇ ਨਹੀਂ ਲੈਣਾ ਚਾਹੀਦਾ ਯਾਰ। ਇੱਥੇ ਬੰਦਾ ਇਹਨਾਂ ਤੇ ਤਿਲਕੀ ਜਾਂਦਾ, ਉੱਥੇ ਦਾ ਕੀ ਭਰੋਸਾ ਬੰਦੇ ਦਾ। ਮਾੜਾ ਜਿਹਾ ਪੈਰ ਤਿਲਕਿਆ ਨਹੀਂ, ਜ਼ਿੰਦਗੀ ਖਤਮ। ਇੰਨੀ ਸਸਤੀ ਨਹੀਂ ਹੈ।
ਫਾਈਨਲੀ ਆਪਾਂ ਪਹੁੰਚ ਗਏ ਹਾਂ। 17 ਦਿਨਾਂ ਦੀ ਮਿਹਨਤ, ਵਾਹਿਗੁਰੂ ਨੇ ਚੜ੍ਹਦੀ ਕਲਾ ਰੱਖੀ ਆ। ਸਕੇਟਿੰਗ ਯਾਤਰਾ ਕਰਕੇ ਬਹੁਤ ਜ਼ਿਆਦਾ ਖੁਸ਼ੀ ਅੱਜ ਹੋ ਰਹੀ ਆ, ਕਿਉਂਕਿ 16-17 ਦਿਨ ਰਾਹ 'ਚ ਰਹਿ ਕੇ ਫਾਈਨਲੀ ਗੋਬਿੰਦ ਘਾਟ ਪਹੁੰਚ ਗਏ। ਹੁਣ ਆਪਾਂ ਯਾਤਰਾ ਸ਼ੁਰੂ ਕਰ ਦਿੱਤੀ, ਪੈਦਲ ਯਾਤਰਾ। ਬਾਕੀ ਜਿੰਨੇ ਵੀਰ ਹੀ ਕਮੈਂਟਾਂ 'ਚ ਬਹੁਤ ਵਧੀਆ ਚੜ੍ਹਦੀ ਕਲਾ 'ਚ ਦੁਆਵਾਂ ਉਹਨਾਂ ਨਾਲ ਸਾਰੀਆਂ ਦੇ, ਚੜ੍ਹਦੀ ਕਲਾ 'ਚ ਆਪਾਂ ਪਹੁੰਚ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਪਾਉਂਦੇ ਚਾਲੇ, ਬਾਕੀ ਤੁਹਾਨੂੰ ਵਿਊ ਚੈੱਕ ਕਰਾਉਂਦੇ ਕਿੱਦਾਂ ਦਾ ਵਿਊ।
ਅੱਜ ਬਾਬਾ ਜੀ ਗੋਬਿੰਦ ਧਾਮ ਤੱਕ ਜਾਵਾਂਗੇ ਆਪਾਂ।
ਹਾਂਜੀ ਹਾਂਜੀ, ਗੋਬਿੰਦ ਧਾਮ ਤੱਕ ਵਾਹਿਗੁਰੂ।
ਠੀਕ ਹੈ ਜੀ, ਇੱਧਰ ਮਾੜਾ ਜਿਹਾ ਇੱਧਰ ਹੋਏ।
ਹਾਂਜੀ, ਤੇ ਬਾਕੀ ਹੋਰ ਕਿਵੇਂ ਹੋ ਸਾਰੇ ਵੀਰ, ਚੜ੍ਹਦੀ ਕਲਾ? ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਕਰ ਰਹੇ ਹਾਂ ਯਾਤਰਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਤੱਕ ਦੀ। ਬਾਕੀ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਗੋਬਿੰਦ ਘਾਟ ਪਹੁੰਚ ਚੁੱਕੇ ਟੋਟਲੀ 16 ਦਿਨਾਂ ਬਾਅਦ, 17ਵੇਂ ਦਿਨ। ਬਾਕੀ ਆਪਾਂ ਨੂੰ ਬਾਈ ਹੁਣੇ ਮਿਲੇ ਆ, ਬਾਈ ਮੋਹਾਲੀ ਤੋਂ ਆ। ਬਾਕੀ ਆਪਣੇ ਬ੍ਰਦਰ ਵੀ ਆ ਚੁੱਕਿਆ ਵਾ ਆਪਣੇ ਨਾਲ ਪੈਦਲ ਯਾਤਰਾ ਕਰਨ ਨੂੰ, ਉਹ ਵੀ ਕੱਲ ਪਹੁੰਚ ਚੁੱਕਿਆ ਸੀ। ਹੁਣ ਆਪਾਂ ਦੇਖ ਸਕਦੇ ਪੈਦਲ ਯਾਤਰਾ ਕਰਤੀ ਆ ਸ਼ੁਰੂ। ਕਿਵੇਂ ਹੋ ਬਾਈ ਫਿਰ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੇਖ ਸਕਦੇ ਹੋ ਆਪਣੇ ਪਿੰਡੋਂ ਬ੍ਰਦਰ ਆਪਣਾ ਆਇਆ ਵਾ। ਕਿੱਦਾਂ ਫੇ ਮੁੰਡਿਆ, ਚੜ੍ਹਦੀ ਕਲਾ? ਬਾਕੀ ਸੰਗਤ ਜੀ ਵਿਊ ਚੈੱਕ ਕਰੋ, ਇੰਨੇ ਸੋਹਣੇ ਵਿਊ ਆ। ਆਪਾਂ ਨਾ ਇਹ ਘੜੀ ਨੂੰ 16-17 ਦਿਨ ਵੇਟ ਕੀਤਾ ਇਹ ਘੜੀ ਨੂੰ, ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਤੇ ਹੁਣ ਆਪਾਂ ਯਾਤਰਾ ਕਰ ਦਿੱਤੀ ਸ਼ੁਰੂ। ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਵਾ, ਸ਼ਬਦਾਂ ਵਿੱਚ ਨਹੀਂ ਆਪਾਂ ਦੱਸ ਸਕਦੇ ਇਹਨੂੰ ਕਿੰਨਾ ਅੰਦਰੋਂ ਵਧੀਆ ਲੱਗ ਰਿਹਾ। ਬਾਕੀ ਆਪਾਂ ਪੂਰੀ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ।
ਦਰਸ਼ਨ ਕਰਾਵਾਂਗੇ। ਬਾਕੀ ਮੇਰਾ ਵੀਰ ਵੀ ਵੱਧ ਤੋਂ ਵੱਧ ਦਰਸ਼ਨ ਕਰਨ ਆਇਆ ਕਰੋ।
ਤੁਸੀਂ ਵੀ ਜ਼ਰੂਰ ਆਇਓ ਦਰਸ਼ਨ ਕਰਨ, ਬਹੁਤ ਸੋਹਣੀ ਜਗ੍ਹਾ।
ਬਹੁਤ ਹੀ ਜ਼ਿਆਦਾ ਸੋਹਣੀ ਲੋਕੇਸ਼ਨ ਆ।
ਬਾਬਾ ਜੀ, ਸਾਰੇ ਕਹਿੰਦੇ ਸੀਗੇ ਯਾਤਰਾ ਰੁਕ ਗਈ ਆ, ਯਾਤਰਾ ਕੋਈ ਨਹੀਂ ਰੁਕੀ।
ਹਾਂਜੀ।
ਯਾਤਰਾ ਚੱਲਦੀ ਪਈ ਆ, ਸਾਰੇ ਵੀਰ ਚੜ੍ਹਦੀ ਕਲਾ 'ਚ ਜਾਂਦੇ ਪਏ ਨੇ।
ਹਾਂਜੀ, ਹਾਂਜੀ। ਬਾਕੀ ਮੇਰਾ ਵੀਰ ਹਾਂਜੀ।
ਦੇਖ ਕੇ ਪਲਾਨ ਬਣਾਇਓ ਬਸ।
ਬਸ ਇਦਾਂ ਨਾ ਪਹਾੜੀ ਇਲਾਕੇ ਤੁਹਾਨੂੰ ਪਤਾ ਹੀ ਇੱਧਰਲੇ ਬਹੁਤ ਜ਼ਿਆਦੇ ਪਹਾੜੀਆਂ ਉੱਚੀਆਂ ਉੱਚੀਆਂ ਵਾ।
ਸੇਫਟੀ ਆਪਣੇ ਆਪ ਦੇ ਹੱਥ ਹੈ।
ਹਾਂਜੀ।
ਬਾਕੀ ਗੁਰੂ ਮਹਾਰਾਜ ਦੀ ਕਿਰਪਾ ਚੱਲ ਰਹੀ।
ਕਿਰਪਾ ਰਹੀ ਆ ਆਪਣੇ ਤੇ, ਆਪਾਂ ਵੀ ਆਲ ਇਨ ਫਸਟ ਕਰਕੇ ਆਏ ਆ ਸਕੇਟਿੰਗ ਯਾਤਰਾ। ਬਾਕੀ ਹੁਣ ਮਿਲਦੇ ਆ ਗਾਂਹ, ਪਾਉਂਦੇ ਆ ਚਾਲੇ।
ਹੋਏ ਪਏ ਆ, ਝਰਨੇ ਤੋਂ ਪੀਂਦੇ ਆ ਕਿਤੇ ਗਾਂਹ ਤੋਂ। ਉਹ ਤੋਂ ਹੈਲੀਕਾਪਟਰ ਚੱਲਦਾ। ਵਾਹਿਗੁਰੂ।
ਬਰਫ ਵਾਲੇ ਪਹਾੜ ਨਹੀਂ ਦਿਖਣੇ ਸ਼ੁਰੂ ਹੋਇਆ ਨਾ।
ਹਜੇ ਤਾਂ ਨਹੀਂ ਦਿਖਦੇ ਹੀ, ਉਹ ਤਾਂ ਤੋਂ ਬਾਅਦ ਆਉਣਗੇ। ਮਤਲਬ ਬੱਦਲਵਾਈ ਹੈ ਨਾ ਉੱਪਰ ਵੀ, ਉਹ ਸਾਹਮਣੇ ਜਿਵੇਂ।
ਬਾਬਾ ਬੱਦਲਾਂ ਦੀ ਭਰ ਜਾਣਾ ਹਨਾ।
ਸਵੇਰੇ ਥੱਲੇ ਹੀ ਫਿਰਦੇ ਸੀ ਕਿ ਦਿਖੇ ਨਹੀਂ ਰਹੇ ਸੀ।
ਹਾਂ, ਪੂਰੇ ਥੱਲੇ ਮੈਂ ਵੀ ਆ ਰਿਹਾ ਹਾਂ, ਬਿਲਕੁਲ ਥੱਲੇ ਹੀ ਬੱਦਲ, ਪਰ ਵਿਊ ਬਹੁਤ ਸੋਹਣਾ ਆ ਰਿਹਾ।
ਹਾਂ ਹਾਂ ਹਾਂ, ਫੁੱਲਾਂ ਦੀ ਘਾਟੀ ਮੈਂ ਆਪਕਾ ਸਵਾਗਤ ਹੈ। Welcome to Valley of Flowers. ਪੈਦਲ ਵਾਲੇ ਮੈਂ ਕਹਿੰਦਾ ਬਾਬਾ ਜੀ ਆਪਾਂ ਹੀ ਆ, ਬਾਕੀ ਇੱਥੋਂ ਗੱਡੀਆਂ ਲਈ ਜਾਂਦੇ ਆ।
ਬਾਕੀ ਗੱਡੀਆਂ ਤੇ ਜਾ ਰਹੇ ਆ।
ਹਾਂਜੀ
ਬਾਕੀ ਦੇਖ ਸਕਦੇ ਅੱਜ ਕੱਲ ਦੀ ਜਿਹੜੀ ਨਿਊ ਜਨਰੇਸ਼ਨ ਆ, ਕਈ ਮੈਂ ਦੇਖਿਆ ਵੀਡੀਓ ਵਿੱਚ ਖੋਤੇ ਕਰਦੇ ਆ ਜਾਂ ਬਹਿ ਕੇ ਜਾਂਦੇ ਆ, ਤੇ ਬਜ਼ੁਰਗ ਸਗੋਂ ਤੁਰ ਕੇ ਜਾ ਰਹੇ ਆ।
ਹਾਂਜੀ
ਬਾਈ ਯਾਰ ਮੰਨ ਗਏ ਨਿਊ ਜਨਰੇਸ਼ਨ ਨੂੰ ਅੱਜ ਕੱਲ ਦੀ।
ਹਾਂਜੀ, ਚੜ੍ਹਦੀ ਕਲਾ।
ਬਾਕੀ ਦੇਖ ਸਕਦੇ ਮੈਂ ਨੰਗੇ ਪੈਰ ਜਾ ਰਿਹਾ ਹਾਂ।
ਬਾਬਾ ਜੀ ਇਹ ਸਕੇਟਿੰਗ ਕਰਕੇ ਯਾਤਰਾ ਕਰਦੇ ਪਏ ਆ। ਕਿੱਥੋਂ ਤੁਰੇ ਸੀਗੇ ਬਾਬਾ ਜੀ?
ਵਾਹਿਗੁਰੂ, ਆਪਾਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੇ ਦਿਨ ਹੋ ਗਏ ਜੀ?
ਹਾਂਜੀ ਜੀ, ਚੜ੍ਹਦੀ ਕਲਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ
10-15 ਦਿਨ ਹੋ ਗਏ ਹੋਣਗੇ ਤੁਹਾਨੂੰ ਨਾ।
ਅੱਜ 17ਵਾਂ ਦਿਨ, 17ਵਾਂ ਦਿਨ
ਜਦੋਂ ਤੁਹਾਡੀ ਸਟਾਰਟਿੰਗ ਦੀ ਮੈਂ ਇੰਟਰਵਿਊ ਦੇਖੀ ਸੀ ਤੁਸੀਂ ਦੋਸਤ ਅੱਜ ਤੋਂ 10-12 ਦਿਨ ਪਹਿਲਾਂ ਸੀਗਾ ਤੁਹਾਨੂੰ ਵੀ।
ਆਪਣੇ ਉੱਥੇ ਹੁੰਦੇ ਆ, ਅੱਗੇ ਕਿਹੜਾ ਹੁੰਦਾ ਚੰਡੀਗੜ੍ਹ ਤੋਂ ਅੱਗੇ।
ਚੰਡੀਗੜ੍ਹ ਤੋਂ ਸੀ।
ਹਾਂਜੀ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਹੁਣ ਆਪਾਂ ਇਸ ਟਾਈਮ ਜਾ ਰਹੇ ਹਾਂ ਗੋਬਿੰਦ ਧਾਮ ਤੱਕ ਪੈਦਲ ਯਾਤਰਾ। ਬਾਕੀ ਰਸਤੇ ਵਿੱਚ ਜਾ ਰਹੇ ਹਾਂ, ਬਹੁਤ ਹੀ ਵਧੀਆ ਲੱਗ ਰਿਹਾ। ਫਾਈਨਲੀ ਆਪਾਂ 17 ਦਿਨ, 16 ਦਿਨ ਸਕੇਟਿੰਗ ਕਰਕੇ ਆਪਾਂ ਪਹੁੰਚ ਗਏ। ਹੁਣ ਆਪਣੀ ਹੋ ਚੁੱਕੀ ਹੈ ਪੈਦਲ ਯਾਤਰਾ ਸਟਾਰਟ। ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਵਾ। ਬਾਕੀ ਹੁਣ ਆਪਾਂ ਪਾਉਂਦੇ ਹਾਂ ਚਾਲੇ, ਤੁਹਾਨੂੰ ਦਿਖਾਉਂਦੇ ਹਾਂ ਦ੍ਰਿਸ਼, ਬਹੁਤ ਜ਼ਿਆਦਾ ਸੋਹਣੇ ਵਧੀਆ ਵਿਊ ਹੈ ਰਸਤੇ ਵਿੱਚ। ਪ੍ਰੋਪਰ ਤੁਹਾਨੂੰ ਇਸ ਬਲੌਗ ਵਿੱਚ ਆਪਾਂ ਦਿਖਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਚਲੋ।
ਵਾਹਿਗੁਰੂ ਜੀ ਕੀ ਫਤਿਹ। ਆ ਦੇਖ ਸਕਦੇ ਸੰਗਤ, ਪਹਾੜ, ਇੱਧਰ ਸੰਗਤ ਪਹੁੰਚ ਰਹੀ ਆ, ਜਾ ਰਹੀ ਆ। ਬਾਕੀ ਤੁਸੀਂ ਦੇਖ ਸਕਦੇ ਆ ਗੱਡੀਆਂ ਵਗੈਰਾ ਆ ਰਹੀਆਂ, ਪਰ ਆਪਾਂ ਪੈਦਲ ਆ ਰਹੇ ਆ। ਤੇ ਪਹਾੜ ਚੈੱਕ ਕਰ ਸਕਦੇ ਤੁਸੀਂ,
ਬਾਕੀ
ਝਰਨੇ ਵਗੈਰਾ ਚੱਲ ਰਹੇ ਆ। ਬਹੁਤ ਪਿਆਰ ਮਿਲ ਰਿਹਾ ਰਾਹ ਜਾਂਦੀਆਂ ਸੰਗਤਾਂ ਵੱਲੋਂ। ਚਲੋ ਬਈ।
ਹਾਂਜੀ, ਕਿਉਂਕਿ ਵੈਦਰ ਵੀ ਖਰਾਬ ਹੋ ਗਿਆ, ਬੂਟਾਂ ਦੀ ਥੋੜੀ ਕੰਡੀਸ਼ਨ ਖਰਾਬ ਹੋ ਗਈ।
ਅੱਛਾ ਅੱਛਾ।
ਉਹਨਾਂ ਨਾਲ ਜਿੱਦਾਂ ਜ਼ਿਆਦਾ ਲੱਗ ਗਿਆ, ਬਹੁਤ ਘੱਟ।
ਅੱਛਾ।
ਹਾਂਜੀ, ਤਾਂ ਕਰਕੇ ਥੋੜਾ ਟਾਈਮ ਲੱਗ ਗਿਆ।
ਚਲਾਏ ਰਿਪੇਅਰ ਕਿ ਨਹੀਂ ਹੁਣ?
ਹਾਂਜੀ, ਉਹ ਕਰ ਲਈ ਸੀ ਰਿਪੇਅਰ। ਇਹ ਵੀ ਤੁਹਾਨੂੰ ਪਤਾ ਹੁਣ ਜਦੋਂ ਨਿਊ ਲੈਣ ਵਾਲੇ ਹੋ ਗਏ ਸੀ ਨਾ, ਇਹ ਤੇ ਇਦਾਂ ਹੀ ਚੜ੍ਹਦੀ ਕਲਾ ਚਲੋ ਹੋ ਗਈ। ਅੱਜ 10 ਵਜੇ ਪਹੁੰਚੇ ਸੀ ਹੁਣ ਪੈਦਲ ਯਾਤਰਾ ਸ਼ੁਰੂ ਕਰ।
ਅੱਛਾ ਅੱਛਾ, ਹੁਣ ਫਿਰ ਤੁਰ ਕੇ ਹੀ ਜਾਓਗੇ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਠੀਕ ਹੈ, ਵਧੀਆ ਵਧੀਆ ਵਧੀਆ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕੀ
ਹੁਣ ਬੋਲ।
ਹੁਣ ਆਪਾਂ ਗਾਇਸ ਚੜ੍ਹ ਰਹੇ ਹਾਂ ਪਹਾੜਾਂ ਤੇ
ਖਾਲਸਾ ਜੀ, ਬਹੁਤ ਜ਼ੋਰ ਲੱਗ ਰਿਹਾ।
ਪੂਰਾ।
ਦੇਖੋ ਸੰਗਤ ਬਹਿ ਬਹਿ ਕੇ ਜਾ ਰਹੀ ਆ। ਇੱਧਰ ਦੇਖ ਸਕਦੇ ਆਪਣੇ ਝਰਨੇ ਵਗੈਰਾ ਚੱਲ ਰਹੇ ਆ, ਬਹੁਤ ਸੋਹਣਾ ਦ੍ਰਿਸ਼ ਆ ਰਿਹਾ, ਤੁਸੀਂ ਦੇਖ ਸਕਦੇ।
ਬਹੁਤ ਜ਼ਿਆਦਾ ਸੋਹਣਾ ਵਿਊ ਹੈ।
ਨਦੀ ਵਗੈਰਾ ਵਗ ਰਹੀ ਆ ਤੇ ਪਹਾੜ ਚੈੱਕ ਕਰੋ।
ਮੈਂ ਇੱਦਾਂ ਕਹਿ ਰਿਹਾ ਜਿਹਦਾ ਬੜੀ ਬੰਦ ਕਰਨੀ।
ਪਹੁੰਚ ਗਏ ਪਾਤਸ਼ਾਹ?
ਹਾਂਜੀ, ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਪਹੁੰਚ ਗਏ ਪਾਤਸ਼ਾਹ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ।
ਮਾਰੀਏ ਚਾਲੇ ਫਿਰ ਘਰ ਨੂੰ ਹੁਣ।
ਹਾਂਜੀ ਹਾਂਜੀ, ਚੜ੍ਹਦੀ ਕਲਾ ਵਾਹਿਗੁਰੂ।
ਆਹੋ, ਕਿਰਪਾ ਮਹਾਰਾਜ ਦੀ। ਚਲੋ।
ਹਾਂਜੀ ਹਾਂਜੀ, ਕਰੇ ਦਰਸ਼ਨ ਵਾਹਿਗੁਰੂ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ। ਕਰ ਰਹੇ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਫਤਿਹ।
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 ਫਤਿਹ ਬੁਲਾ ਦਿਓ।
ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਹਾਂਜੀ ਹਾਂਜੀ।
ਠੀਕ ਆ ਜੀ।
ਠੀਕ ਆ ਬਾਬਾ।
ਦੇਖੋ ਵੀਰੋ, ਕਿੰਨਾ ਮਾਨ ਸਨਮਾਨ ਮਿਲ ਰਿਹਾ ਰਾਹ 'ਚ ਜਾਂਦੀਆਂ ਸੰਗਤਾਂ ਵੱਲੋਂ। ਬਾਕੀ ਆਪਣੀ ਟਰੈਕਿੰਗ ਜਾਰੀ ਆ। ਮਹਾਰਾਜ ਵੱਲੋਂ ਬਾਬਾ ਸੁੱਖ ਰੱਖੇ, ਦਰਸ਼ਨ ਵਧੀਆ ਵਧੀਆ ਹੋ ਜਾਣ। ਬਾਕੀ ਆਪਣੇ ਸਿੰਘ ਸਾਹਿਬ ਜੀ ਪਿੱਛੇ ਰਹਿ ਗਏ।
ਉਹ ਤਿਲਕਦੇ ਹੁੰਦੇ ਵਿਚਾਰੀਆਂ।
ਹੋਰ ਬਾਬਾ ਜੀ, ਕੀ ਕਹਿਣਾ ਚਾਹੋਗੇ ਰਾਹ ਜਾਂਦੀਆਂ ਸੰਗਤਾਂ ਨੂੰ?
ਵਾਹਿਗੁਰੂ ਚੜ੍ਹਦੀ ਕਲਾ, ਜਿੰਨੀਆਂ ਸੰਗਤਾਂ ਮਿਲਦੀਆਂ ਬਹੁਤ ਪਿਆਰ ਸਤਿਕਾਰ, ਬਹੁਤ ਵਧੀਆ ਲੱਗ ਰਿਹਾ ਜਿੱਦਾਂ ਸੰਗਤਾਂ ਮਿਲਦੀਆਂ ਰਸਤੇ ਵਿੱਚ, ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਵਾਹਿਗੁਰੂ ਪਾਉਂਦੇ ਅੱਗੇ ਚੱਲਦੇ।
ਆਇਓ ਆਇਓ, ਚੱਲਦੇ, ਤੁਹਾਨੂੰ ਦਿਖਾਉਂਦੇ ਅੱਗੇ ਦਾ ਮਾਹੌਲ ਚਾਲ। ਸੋ ਆਇਓ।
ਪਰ ਬਾਕੀ ਬਾਈ ਇਹ ਮੈਂ ਕਹਿਣਾ ਚਾਹੁੰਦਾ, ਇੰਨਾ ਮਾਣ ਸਤਿਕਾਰ ਮਿਲ ਰਿਹਾ, ਕੁਛ ਸ਼ਬਦਾਂ 'ਚ ਆਪਾਂ ਬਿਆਨ ਨਹੀਂ ਕਰ ਸਕਦੇ ਉਹਨਾਂ ਨੂੰ।
ਤੇ ਬਾਕੀ ਆਇਓ ਚੱਲਦੇ ਆਂ, ਰਾਹ 'ਚ ਦਿਖਾਉਂਦੇ ਤੁਹਾਨੂੰ ਮਾਹੌਲ ਚਾਲ, ਕੁਦਰਤੀ ਨਜ਼ਾਰੇ, ਪਹਾੜਾਂ ਦੇ ਮੌਸਮ।
ਆਪਣੀ ਸੜਕ ਉਤਰ ਲੈਂਦੇ।
ਸੋ ਆਜੋ।
ਹਾਂਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਹੋਰ ਪਹੁੰਚ ਗਏ ਪਾਤਸ਼ਾਹ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ।
ਮਾਰੀਏ ਚਾਲੇ ਫਿਰ ਘਰ ਨੂੰ ਹੁਣ।
ਹਾਂਜੀ ਹਾਂਜੀ, ਚੜ੍ਹਦੀ ਕਲਾ ਵਾਹਿਗੁਰੂ।
ਆਹੋ, ਕਿਰਪਾ ਮਹਾਰਾਜ ਦੀ, ਚਲੋ।
ਹਾਂਜੀ ਹਾਂਜੀ, ਕਰੇ ਦਰਸ਼ਨ ਵਾਹਿਗੁਰੂ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਫਤਿਹ ਬੁਲਾ ਦਿਓ।
ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਹਾਂਜੀ ਹਾਂਜੀ,
ਠੀਕ ਆ ਜੀ।
ਠੀਕ ਹੈ ਬਾਬਾ। ਦੇਖੋ ਵੀਰੋ, ਕਿੰਨਾ ਮਾਨ ਸਨਮਾਨ ਮਿਲ ਰਿਹਾ ਰਾਹ 'ਚ ਜਾਂਦੀਆਂ ਸੰਗਤਾਂ ਵੱਲੋਂ। ਬਾਕੀ ਆਪਣੀ
ਚੜ੍ਹਦੀ ਕਲਾ।
ਟਰੈਕਿੰਗ ਜਾਰੀ ਆ। ਮਹਾਰਾਜ ਵੱਲੋਂ ਬਾਬਾ ਸੁੱਖ ਰੱਖੇ, ਦਰਸ਼ਨ ਵਧੀਆ ਵਧੀਆ ਹੋ ਜਾਣ। ਬਾਕੀ ਆਪਣੇ ਸਿੰਘ ਸਾਹਿਬ ਜੀ ਪਿੱਛੇ ਰਹਿ ਗਏ।
ਉਹ ਤਿਲਕਦੇ ਹੁੰਦੇ ਵਿਚਾਰੀਆਂ।
ਹੋਰ ਬਾਬਾ ਜੀ, ਕੀ ਕਹਿਣਾ ਚਾਹੋਗੇ ਰਾਹ ਜਾਂਦੀਆਂ ਸੰਗਤਾਂ ਨੂੰ?
ਵਾਹਿਗੁਰੂ ਚੜ੍ਹਦੀ ਕਲਾ, ਜਿੰਨੀਆਂ ਸੰਗਤਾਂ ਮਿਲਦੀਆਂ ਬਹੁਤ ਪਿਆਰ ਸਤਿਕਾਰ, ਬਹੁਤ ਵਧੀਆ ਲੱਗ ਰਿਹਾ ਜਿੱਦਾਂ ਸੰਗਤਾਂ ਮਿਲਦੀਆਂ ਰਸਤੇ ਵਿੱਚ, ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਵਾਹਿਗੁਰੂ ਪਾਉਂਦੇ ਅੱਗੇ ਚੱਲਦੇ।
ਆਇਓ ਆਇਓ, ਚੱਲਦੇ, ਤੁਹਾਨੂੰ ਦਿਖਾਉਂਦੇ ਅੱਗੇ ਦਾ ਮਾਹੌਲ ਚਾਲ। ਸੋ ਆਇਓ।
ਪਰ ਬਾਕੀ ਬਾਈ ਇਹ ਮੈਂ ਕਹਿਣਾ ਚਾਹੁੰਦਾ, ਇੰਨਾ ਮਾਣ ਸਤਿਕਾਰ ਮਿਲ ਰਿਹਾ, ਕੁਛ ਸ਼ਬਦਾਂ 'ਚ ਆਪਾਂ ਬਿਆਨ ਨਹੀਂ ਕਰ ਸਕਦੇ ਉਹਨਾਂ ਨੂੰ।
ਤੇ ਬਾਕੀ ਆਜੋ ਚੱਲਦੇ ਆਂ, ਰਾਹ 'ਚ ਦਿਖਾਉਂਦੇ ਤੁਹਾਨੂੰ ਮਾਹੌਲ ਚਾਲ, ਕੁਦਰਤੀ ਨਜ਼ਾਰੇ, ਪਹਾੜਾਂ ਦੇ ਮੌਸਮ।
ਆਪਣੀ ਸੜਕ ਉਤਰ ਲੈਂਦੇ।
ਸੋ ਆਜੋ। ਸੰਗਤਾਂ ਵੱਲੋਂ ਮਿਲ ਰਿਹਾ ਖੂਬ ਸਾਰਾ ਪਿਆਰ ਸਨਮਾਨ।
ਜਦੋਂ ਤੁਸੀਂ ਚੱਲੇ, ਜਦ ਮੈਂ ਵਲੌਗ ਦੇਖ ਲਿਆ ਸੀ।
ਤੇ
ਤੁਹਾਡੀ ਬੜੀ ਹਿੰਮਤ ਹੈਗੀ ਹੈ। ਅੱਗੇ ਦੇਖ, ਇਧਰ ਦੇਖ ਯਾਰ।
ਆਇਓ।
ਨਹੀਂ, ਗੁਰੂ ਮਹਾਰਾਜ ਦੀ ਕਿਰਪਾ, ਉਹੀ ਬਲ ਦੇ ਰਹੇ ਆ, ਨਹੀਂ ਤਾਂ ਇਕੱਲਾ ਬੰਦਾ।
ਨਹੀਂ, ਬੜੀ ਹਿੰਮਤ ਹੈਗੀ ਭਾਈ।
ਹਾਂਜੀ।
ਬੰਦਾ ਇੱਥੇ ਆਉਣ ਵਾਸਤੇ ਤਰਸਦਾ, ਤੁਸੀਂ ਆਏ ਹੋ ਪੂਰੇ ਰਸਤੇ ਚੱਲਦੇ, ਚੜਾਈ ਵੀ ਹੈਗੀ, ਪਲੇਨ ਰਸਤਾ ਵੀ ਵੱਖਰੀ ਗੱਲ ਹੈ।
ਹਾਂਜੀ।
ਇਹ ਸਾਡਾ ਦਿੱਲੀ ਤੋਂ ਵੀ ਆਇਆ ਸਿੰਘ ਸਾਦਰਾ ਤੋਂ, ਉਹ ਵੀ ਪੈਦਲ ਆ ਰਿਹਾ।
ਹਾਂਜੀ ਹਾਂਜੀ, ਮੈਂ ਦੇਖੀ ਵੀਡੀਓ ਵੀ।
ਹਾਂ,
ਉਹ ਵੀ ਮਤਲਬ ਹਲੇ ਆਏ ਨਹੀਂਗੇ।
ਪਾਲਮ ਤੋਂ। ਹਾਂ, ਥੱਲੇ ਹੀ ਹੈਗਾ ਉਹ। ਹਾਂ,
ਆ ਕਿਤੇ ਥੱਲੇ ਕੱਲ ਨੂੰ ਕਰੂਗਾ ਸਰ।
ਬੜੀ ਬਸ ਕਿਰਪਾ, ਮਹਾਰਾਜ ਕਿਰਪਾ ਰੱਖੇ ਤੁਹਾਡੇ ਤੇ ਬਸ।
ਹਾਂਜੀ ਹਾਂਜੀ, ਕਿਰਪਾ ਰੱਖੇ, ਹਾਂਜੀ।
ਮਹਾਰਾਜ ਜੀ ਕਰਾਉਂਦਾ ਸਾਰਾ ਕੁਝ।